ਸਤਿ ਆਤਮਾ ਬਾਬਾ ਅਤਰ ਸਿੰਘੀ ਮਹਾਂਪੁਰਖਾਂ ਦੇ ਕੋਲ ਇੱਕ ਉਦਾਸੀ ਸੰਤ ਆਇਆ ਕਹਿੰਦਾ ਜੀ ਜਿਹੜਾ ਤੁਸੀਂ ਆ ਪੜ੍ਹਦੇ ਹੋ ਨਾ ਗੁਰੂ ਮਾਨ ਦੇ ਗ੍ਰੰਥ ਜੀ ਪ੍ਰਗਟ ਗੁਰਾਂ ਦੀ ਦੇ ਕਹਿੰਦਾ ਮੈਂ ਤੇ ਨਹੀਂ ਬਨਦਾ ਕਹਿੰਦੇ ਨਹੀਂ ਨਹੀਂ ਤੁਸੀਂ ਸਿੱਧੇ ਨਹੀਂ ਕਰ ਸਕਦੇ ਕਹਿੰਦੇ ਇਹ ਦਾਵਾ ਨਾ ਕਰ ਮੈਂ ਸਿੱਧ ਕਰ ਸਕਦਾ ਕਹਿੰਦਾ ਜੀ ਫਿਰ ਦੇ ਜਿਹੜੀ ਉਹਦਾ ਸਾਹ ਲੈਂਦੀ ਹੁੰਦੀ ਆ ਤੁਹਾਡਾ ਗੁਰੂ ਗ੍ਰੰਥ ਸਾਹਿਬ ਸਾਹ ਲੈਂਦਾ ਹੈ ਕਿ ਮਹਾਂਪੁਰਖ ਕਹਿੰਦੇ ਵਾਹਿਗੁਰੂ ਵਾਹਿਗੁਰੂ ਕਹਿੰਦੇ ਇੱਥੇ ਪਹੁੰਚ ਗਿਆ ਤੂੰ ਕਹਿੰਦੇ ਜੇ ਸਾਹ ਲੰਦਾ ਦਿਖਾ ਦਈਏ ਫਿਰ ਬਨ ਜਾਏਗਾ ਕਹਿੰਦਾ ਜੀ ਹਾਂ ਫਿਰ ਬਨ ਜੂ ਅਖੇ ਆਹ ਪੁਰਸ਼ ਕਹਦੇ ਹੁਣ ਤੂੰ ਸੁਕਾਸ਼ਨ ਵ ਮਹਾਰਾਜ ਸੁਕਾसन ਕੀਤਾ ਪਲੰਗੇ ਤੇ ਬਿਰਾਜਮਾਨ ਕੀਤਾ ਉਪਰ ਸਾਸੀ ਬਸਤਰ ਪਾਇਆ ਅਰਦਾਸ ਕੀਤੀ ਕਹਿੰਦੇ ਹੇ ਕਲਗੀਧਰ ਪਾਤਸ਼ਾ ਤੈਂ ਆਪਣੇ ਸਰੀਰ ਨੂੰ ਓਹਲੇ ਕਰਨ ਵੇਲੇ ਪੰਥ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਲੜ ਲਾ ਕੇ ਇਹ ਕਿਹਾ ਸੀ ਕਿ ਪ੍ਰਗਟ ਗੁਰਾਂ ਦੀ ਦੇ ਹੈ ਅਰ ਪਰ ਅੱਜ ਪੰਥ ਦਾ ਮਸਲਾ ਆ ਗਿਆ ਹੈ ਇਹ ਨਾਸਤ ਖੜਾ ਹੈ ਤੇਰੇ ਚਰਨਾਂ ਦੇ ਅੰਦਰ ਮੇਰੀ ਪੈਜ ਰੱਖਣ ਵਾਸਤੇ ਸੱਚੇ ਪਾਤਸ਼ਾ ਜੀ ਆਪ ਕਿਰਪਾ ਕਰਕੇ ਤੁਸੀਂ ਮਹਾਰਾਜ ਸੱਚੇ ਪਾਤਸ਼ਾ ਇੱਕ ਵਾਰੀ ਇਹਨਾਂ ਸਾਹ ਲੈ ਕੇ ਦਿਖਾ ਦਿਓ ਤਾਂ ਕਿ ਇਹਦੀ ਤਸੱਲੀ ਹੋ ਜਾਏ ਅਰਦਾਸ ਕੀਤੀ ਮੱਥਾ ਟੇਕੇ ਸੰਤ ਭਾਵਕ ਹੋ ਗਏ ਲਾ ਉਤੇ ਹੱਥ ਜੋ ਹੱਤ ਰਿਆ ਜਿਵੇਂ ਭੇਡਾ ਚੜਾਏ ਫੈਲਦਾ ਵੀ ਹੈ ਹੀਟਾਂ ਵੀ ਹੁੰਦਾ ਹੈ ਤਾਹਾਂ ਮਾਰੀਆਂ ਉੱਚੇ ਉੱਚੇ ਰੋ ਕੇ ਕਹਿੰਦਾ ਬਾਬਾ ਅਤਰ ਸਿੰਘ ਜੀ ਅੱਜ ਤੱਕ ਤੁਸੀਂ ਕਹਿੰਦੇ ਸੀ ਪ੍ਰਗਟਦੇ ਆ ਅੱਜ ਤੁਹਾਡੇ ਉਦਾਸੀ ਸੰਤ ਕਹੂਗਾ ਕਿ ਪ੍ਰਗਟਦੇ ਹੈ ਗੁਰੂ ਜੀ